ਬਾਈ ਜਨਵਰੀ ਨੂੰ ਅਯੋਧਿਆ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਰਾਸ਼ਟਰੀ ਸਿੱਖ ਸੰਗਤ, ਵਿਸ਼ਵ ਹਿੰਦੂ ਪਰਿਸ਼ਦ ਤੇ ਉੱਤਰ ਭਾਰਤ ਦੇ ਪ੍ਰਚਾਰਕ ਅਕਾਲ ਤਖਤ ਸਾਹਿਬ ਪਹੁੰਚੇ ਤੇ ਜਥੇਦਾਰ ਸਾਹਿਬ ਨੂੰ ਸੱਦਾ ਪੱਤਰ ਦਿੱਤਾ। ਇਸ ਮੌਕੇ ਰਾਸ਼ਟਰੀ ਸਿੱਖ ਸੰਗਤ ਦੇ ਪ੍ਰਚਾਰਕ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਇਸ ਤੋਂ ਪਹਿਲਾਂ ਇਹ ਸੱਦੇ ਪੱਤਰ ਰਾਹੀਂ, ਡਾਕ ਰਾਹੀਂ ਤੇ ਮੋਬਾਈਲ ਰਾਹੀਂ ਭੇਜੇ ਜਾ ਚੁੱਕੇ ਨੇ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਵੀ ਹੁਸ਼ਿਆਰਪੁਰ ਵਿੱਚ ਸੱਦਾ ਪੱਤਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਬਾਈ ਤਰੀਕ ਦੇ ਸਬੰਧ ਵਿੱਚ ਅਸੀਂ ਵਿਧੀਵਤ ਨਿਮੰਤਰਣ ਪੱਤਰ ਦੇਣ ਵਾਸਤੇ ਆਏ ਸੀ ਤੇ ਪਹਿਲਾਂ ਵੀ ਡਾਕ ਰਾਹੀਂ ਤੇ ਮੋਬਾਈਲ ਰਾਹੀਂ ਭੇਜ ਚੁੱਕੇ ਹਾਂ। ਪੰਜਾਬ ਦੇ ਬਾਨਵੇਂ ਐਸੇ ਇੰਸਟੀਚਿਊਟ ਨੇ ਜਿੱਥੇ ਅਸੀਂ ਇਹ ਪੱਤਰ ਦੇ ਕੇ ਆਏ ਹਾਂ। ਪਿਛਲੇ ਦੋ ਦਿਨਾਂ ਤੋਂ ਕੋਈ ਪੱਚੀ ਸਥਾਨਾਂ ਦੇ ਉੱਤੇ ਦੇ ਚੁੱਕੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ ਮੇਰੇ ਨਾਲ ਰਾਸ਼ਟਰੀ ਸਿੱਖ ਸੰਗਤ ਦੇ ਜਨਰਲ ਸਕੱਤਰ ਸਰਦਾਰ ਰਘਵੀਰ ਸਿੰਘ ਜੀ, ਉੱਤਰ ਭਾਰਤ ਦੇ ਪ੍ਰਚਾਰਕ ਨਾਲ ਜਸਬੀਰ ਜੀ ਖੇਤਰੀ ਪ੍ਰਚਾਰਕ ਤੇ ਪੂਰੀ ਰਾਸ਼ਟਰੀ ਸਿੱਖ ਸੰਗਤ ਦੀ ਟੀਮ ਤੇ ਆਰ ਐਸ ਦੀ ਟੀਮ ਇੱਥੇ ਆਈ ਹੈ ਜਥੇਦਾਰ ਨੂੰ ਨਿਮੰਤਰਣ ਪੱਤਰ ਦੇਣ। ਅਗਲਾ ਜੋ ਵੀ ਵੇਰਵਾ ਹੈ, ਜੋ ਵੀ ਅਸੀਂ ਕਰਨਾ ਹੈ, ਉਹ ਸਾਰਾ ਹੀ ਤੇ ਵਿਸ਼ਵ ਹਿੰਦੂ ਪਰਿਸ਼ਦ ਦੇ ਨਾਲ ਮੇਰੇ ਨਾਲ ਪ੍ਰਚਾਰ ਕੀ ਨਾ ਜੀ ਜਸਵੀਰ ਜਸਬੀਰ ਸਿੰਘ ਜੀ।
ਜਸਵੀਰ ਸਿੰਘ ਜਸਵੀਰ ਸਿੰਘ
ਅਗਲੀ ਜੋ ਗੱਲਬਾਤ ਹੈ ਇਹ ਖੁਦ ਆਪ ਦੱਸਣਗੇ ਜੀ, ਅਗਲਾ ਵੇਰਵਾ ਦੱਸਣਗੇ।
ਤੇ ਜਿਹੜਾ ਅੱਜ ਦਿੱਤਾ ਗਿਆ ਜੀ, ਕੀ ਹੈ ਸਰ?
ਕੀ ਨਿਯੋਤਾ ਦੇਣਾ ਹੈ ਤੇ ਕਿਹਨੂੰ ਨਿਯੋਤਾ ਦੇਣਾ ਹੈ?
ਮੇਰਾ ਨਾਮ ਪ੍ਰਮੋਦ ਹੈ ਜੀ। ਮੈਂ ਉੱਤਰ ਭਾਰਤ ਦੇ ਸਮਾਜਿਕ ਸਮਰਸਤਾ ਦਾ ਸੰਯੋਜਕ ਹਾਂ। ਜਲੰਧਰ ਮੇਰਾ ਨਿਵਾਸ ਹੈ ਔਰ ਸ਼੍ਰੀ ਰਾਮ ਜਨਮ ਭੂਮੀ ਦੇ ਉੱਪਰ ਜੋ ਸ਼੍ਰੀ ਰਾਮ ਲੱਲਾ ਜੀ ਦੇ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਹੋਣ ਵਾਲਾ ਹੈ ਬਾਈ ਤਰੀਕ ਨੂੰ, ਉਸ ਸੰਬੰਧ ਦੇ ਵਿੱਚ ਅਸੀਂ ਵਿਧੀਵਤ ਨਿਮੰਤਰਣ ਪੱਤਰਕ ਦੇਣ ਵਾਸਤੇ ਆਏ ਸੀ। ਵੈਸੇ ਪਹਿਲਾਂ ਡਾਕ ਰਾਹੀਂ ਔਰ ਮੋਬਾਈਲ ਰਾਹੀਂ ਵੀ ਨਿਮੰਤਰਣ ਪੱਤਰਕ ਆ ਚੁੱਕਿਆ ਔਰ ਹੁਣ ਅਸੀਂ ਵਿਧੀਵਤ ਆਪ ਮਿਲ ਕੇ ਨਿਮੰਤਰਣ ਪੱਤਰਕ ਦੇਣ ਵਾਸਤੇ ਆਏ ਸੀ। ਜਥੇਦਾਰ ਸਾਹਿਬ ਦੇ ਨਾਲ ਤਾਂ ਮੇਲ ਨਹੀਂ ਹੋਇਆ, ਉਹ ਬਾਹਰ ਨੇ। ਬਾਕੀ ਉਹਨਾਂ ਨੇ ਇਹ ਦੱਸਿਆ ਵੀ ਅਸੀਂ ਸਭ ਯੋਜਨਾ ਬਣਾ ਕੇ ਜਿਸ ਤਰ੍ਹਾਂ ਵੀ ਹੋਏਗਾ ਅਗਲਾ ਕਾਰਜਕ੍ਰਮ ਬਣਾ ਕੇ ਤੁਹਾਨੂੰ ਦੱਸਾਂਗੇ।
ਕਿੱਥੇ ਕਿੱਥੇ ਦਿੱਤਾ ਗਿਆ ਜੀ ਆਪਣਾ ਮੰਗ?
ਪੰਜਾਬ ਦੇ ਅੰਦਰ ਲਗਭਗ ਬਾਨਵੇਂ ਐਸੇ ਇੰਸਟੀਚਿਊਟ ਨੇ ਜਹਾਂ ਜਿੱਥੇ ਇੱਥੇ ਅਸੀਂ ਇਹ ਪੱਤਰਕ ਦੇ ਕੇ ਆਏ ਹਾਂ ਔਰ ਪਿਛਲੇ ਦੋ ਦਿਨਾਂ ਤੋਂ ਅਸੀਂ ਕੋਈ ਚੌਵੀ ਪੱਚੀ ਸਥਾਨਾਂ ਦੇ ਉੱਤੇ ਪੱਤਰਕ ਦੇ ਚੁੱਕੇ ਹਾਂ। ਔਰ ਆਪਣੇ ਪੰਜਾਬ ਦੇ ਅੰਦਰ ਤਿੰਨ ਤਖਤ ਸਾਹਿਬ ਨੇ, ਉਹਨਾਂ ਤਿੰਨਾਂ ਤਖਤਾਂ ਸਾਹਿਬਾਂ ਦੇ ਜਥੇਦਾਰਾਂ ਸਾਹਿਬ ਨੂੰ ਅਸੀਂ ਦੇ ਕੇ ਆਏ ਹਾਂ ਔਰ ਉਹਨਾਂ ਤੱਕ ਪੱਤਰਕ ਵੀ ਪਹੁੰਚ ਗਿਆ।
ਸਿੱਖ
ਰਾਸ਼ਟਰੀ ਸਿੱਖ
shiromani gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਜੀ ਨੂੰ ਵੀ ਅਸੀਂ ਮਿਲ ਕੇ ਹੁਸ਼ਿਆਰਪੁਰ ਦੇ ਅੰਦਰ ਉਹ ਪੱਤਰਕ ਦੇ ਕੇ ਆਏ।
ਜਥੇਬੰਦੀਆਂ ਵਾ।
ਰਾਸ਼ਟਰੀ ਸਿੱਖ ਸੰਗਤ ਵੱਲੋਂ ਸੱਦਾ ਜਾ ਰਿਹਾ ਇਹਨਾਂ ਨੂੰ?
ਨਹੀਂ ਨਹੀਂ, ਰਾਮ ਜਨਮ ਭੂਮੀ
ਇਹ ਵਿਸ਼ਵ ਹਿੰਦੂ ਪਰਿਸ਼ਦ ਸ਼੍ਰੀ ਰਾਮ ਜਨਮ ਭੂਮੀ ਤੀਰਥ ਟਰਸਟ ਵੱਲੋਂ ਜਿਹੜਾ ਇਹ ਪੱਤਰਕ ਆਇਆ, ਬਾਕੀ ਸਾਰੀਆਂ ਸਹਿਯੋਗੀ ਸੰਸਥਾਵਾਂ ਜਿਹੜੀਆਂ ਉਹਨਾਂ ਦੀਆਂ ਹੈ ਉਹ ਸਾਰੀਆਂ ਨਾਲ ਆ ਕੇ ਦੇਣ ਵਾਸਤੇ।
ਸਾਹਮਣੇ ਦੇਖ, ਜਨਮ ਭੂਮੀ ਦੀ ਪੱਤਰ ਹੈ, ਸੰਸਥਾਵਾਂ ਨਾਲ ਹੀ।
ਅਹ ਵਿੱਚ ਰਾਸ਼ਟਰੀ ਸਿੱਖ ਸੰਗਤ, ਤੁਹਾਨੂੰ ਲੱਗਦਾ ਕਿ ਜਥੇਦਾਰ ਸਾਹਿਬ ਇਸ ਸਮਾਗਮ 'ਚ ਸ਼ਾਮਲ ਹੋਣਗੇ?
ਜੀ ਜੀ ਦੇਖੋ, ਇਹ ਤੇ ਇਹ ਤੇ ਉਹਨਾਂ ਦੀ ਯੋਜਨਾ ਦੇ ਉੱਪਰ ਨਿਰਭਰ ਕਰਦਾ।
ਜ਼ਰੂਰ ਸ਼ਾਮਲ ਹੋਣਗੇ ਜੀ।
ਨਹੀਂ, ਉਹਦਾ ਕਾਰਨ ਹੈ ਕਿ ਦੋ ਹਜ਼ਾਰ ਚਾਰ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਰਾਸ਼ਟਰੀ ਸਿੱਖ ਸੰਗਤ ਨੂੰ ਸਿੱਖ ਵਿਰੋਧੀ ਪਾਰਟੀ ਕਿਹਾ ਗਿਆ ਸੀ, ਸੰਸਥਾ ਕਿਹਾ ਗਿਆ ਸੀ।
ਮੈਂ ਇੱਕ ਬੇਨ ਮੈਂ ਇੱਕ ਬੇਨਤੀ ਕਰ ਰਿਹਾ ਜੀ, ਇਹ ਰਾਸ਼ਟਰੀ ਸਿੱਖ ਸੰਗਤ ਦਾ ਪ੍ਰੋਗਰਾਮ ਨਹੀਂ ਹੈ, ਬਿਲਕੁਲ ਕਲੀਅਰ ਕਰ ਦਿੰਦਾ। ਇਹ ਰਾਮ ਜਨਮ ਭੂਮੀ ਦਾ ਪ੍ਰੋਗਰਾਮ ਹੈ। ਇਹ ਪੰਜਾਬ ਤੇ ਤੇ ਪੰਜਾਬ ਦੇ ਬਾਹਰ ਦੇ ਹਿੰਦੂਆਂ ਦੀ ਆਸਥਾ ਨਾਲ ਜੁੜਿਆ ਇੱਕ ਬੜਾ ਵੱਡਾ ਵਿਸ਼ੇ ਆ। ਸਿੱਖ ਕੌਮ ਕਿਸੇ ਵੀ ਧਰਮ ਦੀ ਨਿੰਦਿਆ, ਕਿਸੇ ਧਰਮ ਨਾਲ ਵੈਰ ਵਿਤਕਰਾ ਨਹੀਂ ਕਰਦੀ। ਮੈਂ ਹੰਡਰਡ ਪਰਸੈਂਟ ਉਮੀਦ ਕਰਦਾ ਵੀ ਜਥੇਦਾਰ ਸਾਹਿਬ ਇਸ ਇਸ ਸਥਾਨ ਤੇ ਜ਼ਰੂਰ ਪਹੁੰਚਣਗੇ। ਉਹਨਾਂ ਦੇ ਮਨ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਅਸੀਂ ਇਸ ਪਾੜੇ ਨੂੰ ਵਧਾਈਏ ਨਾ। ਅਸੀਂ ਐਜ ਪੱਤਰਕਾਰ ਜਾਂ ਐਜ ਅਸੀਂ ਮਨੁੱਖ ਇਸ ਗੱਲ ਦੀ ਅਗਲਿਆਂ ਦੀ ਰਿਸਪੈਕਟ ਕਰੀਏ ਵੀ ਇੰਨਾ ਵੱਡਾ ਜਿਹੜਾ ਲੈ ਕੇ ਅਸੀਂ ਆਏ ਹਾਂ ਇੱਥੇ ਤੇ ਇਹਦਾ ਮਾਣ ਸਨਮਾਨ ਕਰੀਏ।
ਨਹੀਂ, ਅਸੀਂ ਤੁਹਾਡਾ ਮਾਨ ਸਨਮਾਨ ਦੇ ਉੱਤੇ ਮੰਦਿਰ ਬਣਨਾ ਔਰ ਇਹਦੇ 'ਚ ਤੁਹਾਨੂੰ ਪਤਾ ਹੀ ਹੈ ਸਿੱਖਾਂ ਦਾ
ਬਿਲਕੁਲ ਜੀ, ਸਿੱਖ ਕੌਮ ਜਿਸ ਤਰ੍ਹਾਂ ਜਿਸ ਬਹੁਤ
ਭਾਈ, ਥੋੜਾ ਥੱਲੇ ਆ ਜਾਓ।
ਕੰਟਰੀਬਿਊਸ਼ਨ ਰਿਹਾ ਵੀ ਹੈ।
ਬਹੁਤ ਵੱਡਾ ਕੰਟਰੀ, ਬਹੁਤ ਵੱਡਾ।
ਕੰਟਰੀਬਿਊਸ਼ਨ ਬਹੁਤ ਵੱਡਾ ਜੀ, ਅਲੱਗ-ਅਲੱਗ ਸੰਸਥਾਵਾਂ।
ਠੀਕ ਹੈ ਨਾ? ਲੇਕਿਨ ਮੈਂ ਮੇਰਾ ਸਵਾਲ ਸਿਰਫ ਇਹ ਸੀ ਕਿ
ਦੇਖੋ, ਜਾਣਾ ਨਾ ਜਾਣਾ ਉਹਨਾਂ ਦਾ ਇੱਕ ਨਿੱਜੀ ਫੈਸਲਾ ਹੋ ਸਕਦਾ ਹੈ, ਲੇਕਿਨ ਸਿੱਖ ਕੌਮ ਦੀ ਜਿੱਥੇ ਗੱਲ ਕਰਦੇ ਹੋ, ਇੱਕ ਜਥੇਦਾਰ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਨਹੀਂ ਹੈ, ਨਾ ਕਿ ਇੱਕ ਧੜੇ ਦੇ ਨੇ, ਪ੍ਰੋਪਰ ਇੱਕ ਸੰਸਥਾ ਦੇ ਮੁਖੀ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ, ਪੂਰੀ ਸਿੱਖ ਹਿੰਦੂ ਕੋਈ ਅਲੱਗ ਨਹੀਂ ਹੈ। ਨਹੁੰ ਮਾਸ ਦੇ ਰਿਸ਼ਤੇ ਦੀ ਗੱਲਾਂ ਹੀ ਕਰਦੇ, ਜਦ ਕਿ ਹੈ ਹੀ ਨਹੁੰ ਮਾਸ ਹੈ।
ਠੀਕ ਹੈ ਜੀ।
ਠੀਕ ਠੀਕ ਹੈ।